ਖੋਲ ਕੇ ਤਮਾਮ ਦੇਖੀ ਦੁਨੀਆ ਕੇ ਬੀਚ ਔਰ ਪੁਸਤਕੋਂ ਕਾ ਅੰਤ ਕੀ, ਸਿਮਰਤੀ ਸਤਾਈ ਖਟ ਸ਼ਸਤਰੋਂ ਕੀ ਸ਼ੋਭਾ ਪਾਈ। ਕਵਿਤਾ ਉਚਾਰੀ ਤਾਂ ਕੀ ਕਵੀ ਕਾ ਅਨੰਤ ਕੀ, ਨਾਨਕ ਨਿਰੰਕਾਰੀ ਅਵਤਾਰੀ ਨੇ ਉਚਾਰੀ ਜਿਹੜੀ। ਮਹਿਮਾ ਸਰ ਮਹਿਮਾ ਵਿੱਚ ਮਹਿਮਾ ਭਗਵੰਤ ਕੀ, ਪਿੱਛੇ ਨਹੀਂ ਦੇਖੀ ਅੱਗੇ ਦੇਖਣੀ ਨਹੀਂ ਦਇਆ ਸਿੰਘਾ, ਜੈਸੀ ਨਿਰਪੱਖ ਬਾਣੀ ਸ੍ਰੀ ਗੁਰੂ ਗ੍ਰੰਥ ਕੀ। ਹਾਜ਼ਰਾ ਹਜ਼ੂਰ ਜ਼ਹਰਾ ਜ਼ਹੂਰ ਸਰਬ ਕਲਾ ਭਰਪੂਰ, ਬਾਣੀ ਕੇ ਬੋਝ ਨਾਮ ਕੇ ਜਹਾਜ਼, ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਪ੍ਰੀਤਾਂ ਦੇ ਪਹਿਰੇਦਾਰ। ਸ਼ਾਇਰ ਕਹਿੰਦਾ ਪੰਧ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ, ਪੰਧ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ, ਐਦਾਂ ਪੰਧ ਮਕਾਮ ਦਾ ਦੇਖਿਆ ਨਾ। ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਹੀਰੇ ਲਾਲ ਲਟਾਮ ਦਾ ਦੇਖਿਆ ਨਾ।
ਜੀ,
ਹੰਸਾਂ ਜਹੇ ਪਿਆਰਿਆਂ ਪੁੱਤਰਾਂ ਨੂੰ ਝੋਲੀ ਮੌਤ ਦੀ ਪਾਮ ਦਾ ਦੇਖਿਆ ਨਾ। ਪਿਤਾ ਕੋਈ ਵੀ ਪੁੱਤਰ ਦੀ ਲਾਸ਼ ਉੱਤੇ ਤੇ ਗੀਤ ਖੁਸ਼ੀ ਦੇ ਗਾਮ ਦਾ ਦੇਖਿਆ ਨਾ। ਸ਼ੇਰਾਂ ਦੇ ਜਵਾੜੇ ਵਿੱਚੋਂ ਨਿਕਲੇ ਗਰਜ ਸਦਾ, ਸ਼ੇਰਾਂ ਦੇ ਜਵਾੜੇ ਵਿੱਚੋਂ ਨਿਕਲੇ ਗਰਜ ਸਦਾ, ਮਿਆਉ ਮਿਆਉ ਕਰੀ ਜਾਣਾ ਕੰਮ ਹੁੰਦਾ ਬਿੱਲੀ ਦਾ। ਦੋ ਸਿੰਘ ਆਪ ਵਿੱਚ ਫਤਿਹ ਜੀ ਦਾ ਸਾਂਝ ਪਾਉਂਦੇ, ਹੁੰਦਾ ਨਹੀਂ ਉਹ ਫਾਇਦਾ ਕੋਈ ਬੁਲਾਈ ਫਤਿਹ ਢਿੱਲੀ ਦਾ। ਜਿਹਦੀ ਜ਼ਬਾਨ 'ਚ ਫਤਿਹ ਉਹਦੀ ਜਹਾਨ 'ਚ ਫਤਿਹ, ਜਿਹਦੀ ਰਗ 'ਚ ਫਤਿਹ ਉਹਦੀ ਜੱਗ 'ਚ ਫਤਿਹ। ਜਿਹੜਾ ਬੁਲਾਉਂਦਾ ਢਿੱਲੀ ਫਤਿਹ ਉਸ ਨੂੰ ਕਦੇ ਨਾ ਮਿਲੀ ਫਤਿਹ।
ਸੱਚ ਹੈ,
ਜਿਹੜਾ ਫਤਿਹ ਬੁਲਾਉਂਦਾ ਹੈ ਗੱਜ ਕੇ, ਉਹਨੂੰ ਮਿਲਦੀ ਹੈ ਫਤਿਹ ਭੱਜ ਕੇ। ਬੈਠੋ ਜੀ ਸੱਜ ਕੇ, ਆਖੋ ਜੀ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦਾਂ ਦੇ ਸਥਾਨ ਸੰਤ ਬਾਬਾ ਪ੍ਰਤਾਪ ਸਿੰਘ ਜੀ ਜਠੇਰੇ, ਜਿਨ੍ਹਾਂ ਦੇ ਜੋੜ ਮੇਲੇ ਦੇ ਸੰਬੰਧ ਵਿੱਚ ਸਿੱਖ ਸੰਗਤਾਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਗਦੀ ਜੋਤ ਛੇ ਸ੍ਰੀ ਅਖੰਡ ਪਾਠ ਸਾਹਿਬ ਇਸ ਜਗ੍ਹਾ ਤੇ ਇੱਕੋ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਭੋਗ ਪਏ ਨੇ। ਸਾਰੇ ਤੁਸੀਂ ਧੰਨਤਾ ਦੇ ਯੋਗ ਹੋ, ਵਧਾਈ ਦੇ ਪਾਤਰ ਹੋ।
ਜਿਹੜੇ ਆਪਣੇ ਵੱਡਿਆਂ ਵਡੇਰਿਆਂ ਦਾ ਇਤਿਹਾਸ ਆਉਣ ਵਾਲੀਆਂ ਪੁਸਤਾਂ ਨੂੰ ਸੁਣਾਉਂਦੇ ਹੋ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ, ਆਪਣੇ ਕਰਨੀ ਨਾਮੇ ਨੂੰ ਭੁੱਲ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਵਿੱਚੋਂ ਖਤਮ ਹੋ ਜਾ ਕਰਦੀਆਂ ਨੇ। ਕੁਦਰਤ ਦਾ ਯੂਨੀਵਰਸਲ ਅਸੂਲ ਹੈ, ਕੁਦਰਤ ਦਾ ਯੂਨੀਵਰਸਲ ਅਸੂਲ ਹੈ, ਜਿੱਦਾਂ ਐਕਸ਼ਨ ਦਾ ਰਿਜੈਕਸ਼ਨ ਹੁੰਦਾ, ਹਰ ਕਰਮ ਦਾ ਪ੍ਰਤੀਕਰਨ ਹੁੰਦਾ, ਜਿੱਦਾਂ ਹਰ ਪ੍ਰਭਾਤ ਤੋਂ ਬਾਅਦ ਰਾਤ ਆਉਂਦੀ ਹੈ, ਜਿਵੇਂ ਗਰਮੀ ਤੋਂ ਬਾਅਦ ਸਰਦੀ ਔਰ ਸਰਦੀ ਤੋਂ ਬਾਅਦ ਗਰਮੀ ਆਉਂਦੀ ਹੈ, ਜਿਵੇਂ ਬਚਪਨ ਤੋਂ ਬਾਅਦ ਜਵਾਨੀ ਤੇ ਜਵਾਨੀ ਤੋਂ ਬਾਅਦ ਬੁਢੇਪਾ ਆਉਂਦਾ ਹੈ, ਇਦਾਂ ਗੁਲਾਮੀ ਤੋਂ ਬਾਅਦ ਆਜ਼ਾਦੀ ਤੇ ਆਜ਼ਾਦੀ ਤੋਂ ਬਾਅਦ ਗੁਲਾਮੀ ਆਉਂਦੀ ਹੈ। ਡਾਕਟਰ ਇਕਬਾਲ ਦਾ ਕਥਨ ਹੈ ਕਿ हजारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦਸ ਜਾਮੇ ਧਾਰ ਕੇ ਇੱਕ ਸਿੱਖੀ ਦੀ ਫੁਲਵਾੜੀ ਤਿਆਰ ਕੀਤੀ ਹੈ। ਲੋ, ਮੈਂ time is money, to the point, ਵਕਤ ਕੀਮਤੀ, ਲੈਕਚਰ ਮੈਂ ਸ਼ਾਰਟ ਕਵਿਤਾ ਕਵਾ ਦੇਣਾ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ।